ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਜੇਕਰ ਅਮੀਰ ਬਣਨਾ ਚਾਹੁੰਦੇ ਹੋ ਤਾਂ ਇਹ ਕੰਮ ਜ਼ਰੂਰ ਕਰੋ। ਸਾਡੀ ਅੱਜ ਦੀ ਵੀਡੀਓ ਉਹਨਾਂ ਲੋਕਾਂ ਲਈ ਹੈ ਜੋ ਲੋਕ ਕਹਿੰਦੇ ਨੇ ਕਿ ਸਾਡੇ ਕੋਲ ਧਨ ਦੌਲਤ ਨਹੀਂ ਹੈ, ਅਸੀਂ ਬਹੁਤ ਗਰੀਬ ਹਾਂ। ਉਹ ਇਹ ਨਹੀਂ ਸਮਝ ਪਾਉਂਦੇ ਕਿ ਸਾਡੇ ਨਾਲ ਅਜਿਹਾ ਕਿਉਂ ਹੋ ਰਿਹਾ ਹੈ। ਅਸਲ ਵਿੱਚ ਉਹ ਲੋਕ ਸਮੇਂ ਦੀ ਕੀਮਤ ਨੂੰ ਸਮਝ ਹੀ ਨਹੀਂ ਪਾਉਂਦੇ। ਉਹ ਲੋਕ ਆਪਣੇ ਕੰਮ ਨੂੰ ਦੇਰੀ ਨਾਲ ਕਰਦੇ ਹਨ ਜਾਂ ਕਹਿ ਲਓ ਕਿ ਬਹੁਤ ਆਲਸੀ ਨੇ। ਇਸ ਕਰਕੇ ਵੀਡੀਓ ਨੂੰ ਅਖੀਰ ਤੱਕ ਧਿਆਨ ਨਾਲ ਸੁਣਨਾ ਤੇ ਸਮਝਣਾ, ਫਿਰ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਇਸ ਤੋਂ ਪਹਿਲਾਂ ਕਿ ਤੁਸੀਂ ਇਸ ਵੀਡੀਓ ਨੂੰ ਸੁਣਨ ਦੇ ਵਿੱਚ ਗਵਾਚ ਜਾਓ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਇਹੋ ਜਿਹੀਆਂ ਵੀਡੀਓ ਭਵਿੱਖ ਦੇ ਵਿੱਚ ਦੇਖਣ ਨੂੰ ਮਿਲਦੀਆਂ ਰਹਿਣ। ਇੱਕ ਵਾਰ ਇੱਕ ਛੋਟੇ ਜਿਹੇ ਸ਼ਹਿਰ ਵਿੱਚ ਇੱਕ ਲੜਕਾ ਰਹਿੰਦਾ ਸੀ। ਉਹ ਬਹੁਤ ਆਲਸੀ ਸੀ ਤੇ ਉਸ ਨੂੰ ਹਰ ਕੰਮ ਵਿੱਚ ਢਿੱਲ ਦੇਣ ਦੀ ਆਦਤ ਸੀ। ਉਹ ਹਮੇਸ਼ਾ ਆਪਣੇ ਜ਼ਰੂਰੀ ਕੰਮਾਂ ਵਿੱਚ ਦੇਰੀ ਕਰਦਾ ਤੇ ਢਿੱਲ ਦਾ ਸ਼ਿਕਾਰ ਹੁੰਦਾ ਰਹਿੰਦਾ। ਨਤੀਜੇ ਵਜੋਂ ਉਹ ਆਪਣੇ ਦੋਸਤਾਂ ਤੇ ਆਪਣੇ ਨਾਲ ਪੜ੍ਹਦੇ ਸਹਿਪਾਠੀਆਂ ਦੇ ਮੁਕਾਬਲੇ ਆਪਣੀ ਪੜ੍ਹਾਈ ਤੇ ਜੀਵਨ ਦੇ ਹੋਰਾਂ ਖੇਤਰਾਂ ਵਿੱਚ ਪਿਛੜ ਗਿਆ। ਉਸ ਦੇ ਪਰਿਵਾਰ ਤੇ ਅਧਿਆਪਕਾਂ ਨੇ ਉਸ ਨੂੰ ਆਪਣੇ ਸਮੇਂ ਦੀ ਕਦਰ ਕਰਨ ਲਈ ਕਈ ਵਾਰ ਕਿਹਾ, ਪਰ ਉਸ ਨੇ ਉਹਨਾਂ ਦੀ ਸਲਾਹ ਨਹੀਂ ਸੁਣੀ। ਉਸ ਨੇ ਆਪਣੇ ਭਵਿੱਖ ਦੀ ਪਰਵਾਹ ਕੀਤੇ ਬਿਨਾਂ ਫਾਲਤੂ ਗੱਲਾਂ ਤੇ ਆਪਣਾ ਸਮਾਂ ਬਰਬਾਦ ਕੀਤਾ। ਇੱਕ ਦਿਨ ਉਹਨਾਂ ਦੇ ਨਗਰ ਵਿੱਚ ਇੱਕ ਸੂਝਵਾਨ ਸਾਧੂ ਆਇਆ। ਉਹ ਆਪਣੀ ਬੁੱਧੀ ਤੇ ਗਿਆਨ ਲਈ ਦੂਰ ਦੂਰ ਤੱਕ ਮਸ਼ਹੂਰ ਸੀ। ਬਹੁਤ ਸਾਰੇ ਲੋਕ ਉਸ ਨੂੰ ਮਿਲਣਾ ਤੇ ਉਸ ਤੋਂ ਬੜਾ ਕੁਝ ਸਿੱਖਣਾ ਚਾਹੁੰਦੇ ਸੀ। ਨੌਜਵਾਨ ਲੜਕੇ ਨੇ ਵੀ ਇਸ ਆਸ ਨਾਲ ਉਸ ਸਾਧੂ ਨੂੰ ਮਿਲਣ ਦਾ ਫੈਸਲਾ ਕੀਤਾ ਕਿ ਉਹ ਜੀਵਨ ਦੇ ਹਰ ਖੇਤਰ ਵਿੱਚ ਆਪਣੇ ਦੋਸਤਾਂ ਨੂੰ ਪਿੱਛੇ ਛੱਡਣ ਲਈ ਕੁਝ ਸੁਝਾਅ ਪ੍ਰਾਪਤ ਕਰ ਸਕੇ। ਉਸ ਜਗ੍ਹਾ ਤੇ ਪਹੁੰਚਿਆ ਜਿੱਥੇ ਮਹਾਤਮਾ ਜੀ ਠਹਿਰੇ ਹੋਏ ਸੀ ਤੇ ਆਪਣੇ ਮਿਲਣ ਦੀ ਉਡੀਕ ਕਰਨ ਲੱਗਾ। ਜਦੋਂ ਉਸ ਦੀ ਵਾਰੀ ਆਈ, ਉਸਨੇ ਸਾਧੂ ਨੂੰ ਮੱਥਾ ਟੇਕਿਆ ਤੇ ਕਿਹਾ, ਹੇ ਮਹਾਤਮਾ, ਕਿਰਪਾ ਕਰਕੇ ਮੇਰੀ ਸਹਾਇਤਾ ਕਰੋ। ਮੈਂ ਆਪਣੀ ਜ਼ਿੰਦਗੀ ਵਿੱਚ ਅਸਫਲ ਹਾਂ। ਮੈਂ ਹਰ ਖੇਤਰ ਵਿੱਚ ਆਪਣੇ ਦੋਸਤਾਂ ਤੇ ਸਹਿਪਾਠੀਆਂ ਤੋਂ ਬਹੁਤ ਪਿੱਛੇ ਹਾਂ। ਮੈਂ ਉਹਨਾਂ ਸਾਰਿਆਂ ਨੂੰ ਪਛਾੜ ਕੇ ਸਰਬੋਤਮ ਬਣਨਾ ਚਾਹੁੰਦਾ ਹਾਂ। ਕਿਰਪਾ ਕਰਕੇ ਮੈਨੂੰ ਦੱਸੋ ਕਿ ਇਹ ਕਿਵੇਂ ਕਰਨਾ ਹੈ। ਸਾਧੂ ਨੇ ਨੌਜਵਾਨ ਲੜਕੇ ਵੱਲ ਤਰਸ ਦੀ ਨਜ਼ਰ ਨਾਲ ਦੇਖਿਆ ਤੇ ਕਿਹਾ ਕਿ ਕਿ ਤੁਸੀਂ ਇਸ ਲਈ ਦੁਖੀ ਹੋ ਕਿਉਂਕਿ ਤੁਸੀਂ ਆਪਣੇ ਸਮੇਂ ਦੀ ਕਦਰ ਨਹੀਂ ਕਰਦੇ। ਤੁਸੀਂ ਹਰ ਸਮੇਂ ਵਿੱਚ ਦੇਰੀ ਕਰਦੇ ਹੋ ਤੇ ਆਪਣੇ ਕੀਮਤੀ ਪਲਾਂ ਨੂੰ ਬਰਬਾਦ ਕਰਦੇ ਹੋ, ਜੋ ਤੁਸੀਂ ਕਦੇ ਵਾਪਸ ਪ੍ਰਾਪਤ ਨਹੀਂ ਕਰ ਸਕਦੇ। ਚਲੋ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦਾ ਹਾਂ ਜਿਸ ਦੁਆਰਾ ਤੁਸੀਂ ਸਮੇਂ ਦੀ ਕੀਮਤ ਨੂੰ ਸਮਝ ਸਕਦੇ ਹੋ। ਲੜਕੇ ਨੇ ਉਤਸੁਕਤਾ ਨਾਲ ਸਿਰ ਹਿਲਾ ਕੇ ਸਾਧੂ ਦੀ ਕਹਾਣੀ ਸੁਣਨ ਲਈ ਹਾਮੀ ਭਰੀ।
ਸਾਧੂ ਨੇ ਕਹਾਣੀ ਦੱਸਦੇ ਹੋਏ ਕਹਿਣਾ ਸ਼ੁਰੂ ਕੀਤਾ ਕਿ ਇੱਕ ਵਾਰ ਦੀ ਗੱਲ ਹੈ, ਇੱਕ ਰਾਜਾ ਸੀ ਜੋ ਬਹੁਤ ਹੀ ਉਦਾਰ ਤੇ ਦਿਆਲੂ ਸੀ। ਉਹ ਆਪਣੇ ਲੋਕਾਂ ਨੂੰ ਬਹੁਤ ਪਿਆਰ ਕਰਦਾ ਸੀ ਤੇ ਹਮੇਸ਼ਾ ਉਹਨਾਂ ਦੀ ਲੋੜਾਂ ਲਈ ਮਦਦ ਕਰਦਾ ਸੀ। ਇੱਕ ਦਿਨ ਉਹ ਆਪਣੇ ਪੁਰਾਣੇ ਸਹਿਪਾਠੀ ਨੂੰ ਮਿਲਿਆ ਜੋ ਉਸ ਨਾਲ ਗੁਰੂਕੁਲ ਵਿੱਚ ਪੜ੍ਹਦਾ ਸੀ। ਉਹ ਸਹਿਪਾਠੀ ਬਹੁਤ ਹੀ ਆਲਸੀ ਤੇ ਗਰੀਬ ਸੀ। ਉਸ ਕੋਲ ਨਾ ਕੋਈ ਨੌਕਰੀ ਸੀ, ਨਾ ਪੈਸਾ ਸੀ ਤੇ ਨਾ ਹੀ ਕੋਈ ਇੱਜ਼ਤ। ਉਹ ਹਮੇਸ਼ਾ ਆਪਣੀ ਕਿਸਮਤ ਨੂੰ ਲੈ ਕੇ ਸ਼ਿਕਾਇਤ ਕਰਦਾ ਸੀ ਤੇ ਆਪਣੀ ਸਮੱਸਿਆਵਾਂ ਲਈ ਦੂਜਿਆਂ ਨੂੰ ਦੋਸ਼ੀ ਠਹਿਰਾਉਂਦਾ ਸੀ। ਰਾਜੇ ਨੇ ਆਪਣੇ ਸਹਿਪਾਠੀ ਨੂੰ ਪਛਾਣ ਲਿਆ ਤੇ ਉਸ ਤੇ ਤਰਸ ਕੀਤਾ। ਰਾਜੇ ਨੇ ਆਪਣੇ ਮਿੱਤਰ ਦੀ ਜ਼ਿੰਦਗੀ ਬਾਰੇ ਤੇ ਉਸ ਦੇ ਦੁੱਖਾਂ ਬਾਰੇ ਪੁੱਛਿਆ। ਸਹਿਪਾਠੀ ਨੇ ਉਦਾਸ ਹੋ ਕੇ ਕਿਹਾ, ਮਹਾਰਾਜ, ਪਤਾ ਨਹੀਂ ਕਿਉਂ ਸਾਰੇ ਕਹਿੰਦੇ ਨੇ ਕਿ ਮੈਂ ਕੁਝ ਨਹੀਂ ਕਰ ਸਕਦਾ। ਜਦੋਂ ਮੈਂ ਨੌਕਰੀ ਲੈਣ ਜਾਂਦਾ ਤਾਂ ਸਾਰੇ ਮੈਨੂੰ ਇਨਕਾਰ ਕਰਦੇ ਨੇ। ਮੇਰੇ ਦੁਸ਼ਮਣਾਂ ਨੇ ਸਭ ਨੂੰ ਦੱਸਿਆ ਹੋਇਆ ਕਿ ਮੈਂ ਕਦੇ ਵੀ ਕੋਈ ਕੰਮ ਸਮੇਂ ਸਿਰ ਨਹੀਂ ਕਰਦਾ। ਮੈਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਕੀ ਕਰਾਂ। ਰਾਜੇ ਨੇ ਕਿਹਾ ਕਿ ਆਓ ਇੱਕ ਸੌਦਾ ਕਰਦੇ ਹਾਂ। ਸੂਰਜ ਡੁੱਬਣ ਤੋਂ ਪਹਿਲਾਂ ਤੁਸੀਂ ਮੇਰੇ ਖਜ਼ਾਨੇ ਵਿੱਚ ਜਾਓ ਤੇ ਜਿੰਨਾ ਹੋ ਸਕੇ ਸੋਨਾ ਤੇ ਰਤਨ ਇਕੱਠੇ ਕਰੋ ਤੇ ਇਹ ਸਭ ਤੁਹਾਡਾ ਹੋਵੇਗਾ। ਸਹਿਪਾਠੀ ਬਹੁਤ ਖੁਸ਼ ਹੋਇਆ ਤੇ ਰਾਜੇ ਦਾ ਦਿਲੋਂ ਧੰਨਵਾਦ ਕੀਤਾ। ਉਹ ਆਪਣੇ ਘਰ ਗਿਆ ਤੇ ਆਪਣੀ ਪਤਨੀ ਨੂੰ ਸਾਰੀ ਗੱਲ ਦੱਸੀ। ਪਤਨੀ ਵੀ ਬੜੀ ਖੁਸ਼ ਹੋਈ ਤੇ ਕਹਿਣ ਲੱਗੀ ਕਿ ਹੁਣੇ ਜਾ ਕੇ ਸੋਨਾ ਤੇ ਹੀਰੇ ਇਕੱਠੇ ਕਰ ਲਿਆਓ, ਤੁਹਾਡੇ ਲਈ ਇਹੀ ਸਮਾਂ ਚੰਗਾ ਹੈ, ਕੀਮਤੀ ਹੈ। ਉਸ ਬੰਦੇ ਨੇ ਕਿਹਾ ਕਿ ਮੈਂ ਹੁਣੇ ਨਹੀਂ ਜਾ ਸਕਦਾ, ਮੈਨੂੰ ਬੜੀ ਭੁੱਖ ਲੱਗੀ ਹੈ, ਪਹਿਲਾਂ ਮੈਨੂੰ ਦੁਪਹਿਰ ਦਾ ਖਾਣਾ ਦਿਓ। ਉਸ ਦੀ ਪਤਨੀ ਨੇ ਝੱਟ ਕੁਝ ਖਾਣਾ ਤਿਆਰ ਕੀਤਾ ਤੇ ਉਸ ਦੇ ਲਈ ਪਰੋਸਿਆ। ਉਸ ਨੇ ਆਪਣਾ ਦੁਪਹਿਰ ਦਾ ਖਾਣਾ ਹੌਲੀ-ਹੌਲੀ ਤੇ ਆਰਾਮ ਨਾਲ ਖਾਧਾ, ਇਹ ਸੋਚ ਕੇ ਕਿ ਉਸ ਕੋਲ ਖਜ਼ਾਨਾ ਪ੍ਰਾਪਤ ਕਰਨ ਲਈ ਬਹੁਤ ਸਮਾਂ ਹੈਗਾ। ਦੁਪਹਿਰ ਦਾ ਖਾਣਾ ਖਤਮ ਕਰਨ ਤੋਂ ਬਾਅਦ ਉਸ ਨੂੰ ਨੀਂਦ ਆ ਗਈ। ਉਸ ਨੇ ਕਿਹਾ ਕਿ ਮੈਨੂੰ ਇੱਕ ਝਪਕੀ ਲੈਣੀ ਚਾਹੀਦੀ ਹੈ, ਮੈਂ ਥੋੜਾ ਆਰਾਮ ਕਰਨ ਤੋਂ ਬਾਅਦ ਹੀ ਖਜ਼ਾਨੇ ਨੂੰ ਲੈਣ ਜਾਵਾਂਗਾ। ਇੰਨਾ ਕਹਿ ਕੇ ਉਹ ਆਪਣੇ ਮੰਜੇ ਤੇ ਲੇਟ ਗਿਆ ਤੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਉਸ ਨੇ ਸੋਚਿਆ ਕਿ ਉਹ ਕੁਝ ਦੇਰ ਸੌਂ ਜਾਵੇਗਾ, ਪਰ ਉਹ ਪੂਰੇ ਦੋ ਘੰਟੇ ਸੁੱਤਾ। ਜਦੋਂ ਜਾਗਿਆ ਤਾਂ ਉਸ ਨੇ ਦੇਖਿਆ ਕਿ ਦੁਪਹਿਰ ਹੋ ਚੁੱਕੀ ਸੀ। ਉਸ ਨੇ ਕੁਝ ਬੋਰੀਆਂ ਚੁੱਕੀਆਂ ਤੇ ਰਾਜੇ ਦੇ ਖਜ਼ਾਨੇ ਵੱਲ ਤੁਰ ਪਿਆ। ਰਸਤੇ ਵਿੱਚ ਥੋੜੀ ਤੇਜ਼ ਧੁੱਪ ਸੀ, ਉਸ ਨੂੰ ਗਰਮੀ ਮਹਿਸੂਸ ਹੋ ਰਹੀ ਸੀ। ਉਸ ਨੇ ਸੋਚਿਆ ਕਿ ਮੈਂ ਕਿਸੇ ਦਰਖਤ ਹੇਠ ਆਰਾਮ ਕਰ ਲਵਾਂ ਤੇ ਫਿਰ ਹੀ ਅੱਗੇ ਵਧਾਂਗਾ। ਉਹ ਆਰਾਮ ਕਰਨ ਲਈ ਇੱਕ ਦਰਖਤ ਹੇਠਾਂ ਬੈਠ ਗਿਆ। ਹਲਕੀ ਹਲਕੀ ਹਵਾ ਚੱਲ ਰਹੀ ਸੀ ਤੇ ਮੌਸਮ ਸੁਹਾਵਣਾ ਸੀ। ਜਿਵੇਂ ਉਹ ਆਰਾਮ ਕਰਨ ਲਈ ਬੈਠਾ, ਫਿਰ ਉਹ ਸੌਂ ਗਿਆ। ਉਹ ਤਿੰਨ ਘੰਟੇ ਹੋਰ ਸੁੱਤਾ। ਜਦੋਂ ਜਾਗਿਆ ਤਾਂ ਉਸ ਨੇ ਦੇਖਿਆ ਕਿ ਸ਼ਾਮ ਨੇੜੇ ਆ ਰਹੀ ਹੈ, ਸੂਰਜ ਡੁੱਬਣ ਵਾਲਾ ਹੈ। ਉਹ ਕਾਹਲੀ ਨਾਲ ਉੱਠਿਆ ਤੇ ਮਹਿਲ ਵੱਲ ਤੇਜ਼ੀ ਨਾਲ ਭੱਜਣ ਲੱਗਾ। ਆਖਰਕਾਰ ਕਾਫੀ ਦੇਰ ਬਾਅਦ ਉਹ ਮਹਿਲ ਪਹੁੰਚ ਗਿਆ, ਪਰ ਅਫਸੋਸ ਉਦੋਂ ਤੱਕ ਦੇਰ ਹੋ ਚੁੱਕੀ ਸੀ। ਸੂਰਜ ਡੁੱਬ ਚੁੱਕਾ ਸੀ। ਇਸ ਤੋਂ ਪਹਿਲਾਂ ਕਿ ਉਹ ਉੱਥੇ ਪਹੁੰਚਦਾ, ਮਹਿਲ ਦੇ ਦਰਵਾਜ਼ੇ ਬੰਦ ਹੋ ਚੁੱਕੇ ਸੀ। ਆਲਸੀ ਆਦਮੀ ਨਿਰਾਸ਼ ਖੜਾ ਸੀ। ਉੱਥੇ ਉਸਨੇ ਅਮੀਰ ਬਣਨ ਦਾ ਮੌਕਾ ਗਵਾ ਦਿੱਤਾ।
ਕਿਉਂਕਿ ਉਸ ਨੇ ਆਪਣੇ ਸਮੇਂ ਦੀ ਕਦਰ ਨਹੀਂ ਕੀਤੀ। ਸਾਧੂ ਨੇ ਕਹਾਣੀ ਖਤਮ ਕੀਤੀ ਤੇ ਨੌਜਵਾਨ ਲੜਕੇ ਵੱਲ ਦੇਖਿਆ। ਲੜਕਾ ਚੁੱਪਚਾਪ ਬੈਠਾ ਸੀ ਤੇ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਸ਼ਰਮ ਮਹਿਸੂਸ ਹੋਈ। ਉਸ ਨੇ ਆਪਣੇ ਮਾਰਗਦਰਸ਼ਨ ਲਈ ਉਸ ਸਾਧੂ ਦਾ ਧੰਨਵਾਦ ਕੀਤਾ ਤੇ ਆਪਣੇ ਆਪ ਨੂੰ ਬਦਲਣ ਦੀ ਸਹੁੰ ਖਾਧੀ। ਉਹ ਚੰਗੀ ਤਰ੍ਹਾਂ ਸਮਝ ਚੁੱਕਾ ਸੀ ਕਿ ਸਮਾਂ ਬਹੁਤ ਕੀਮਤੀ ਹੈ ਤੇ ਇਸ ਨੂੰ ਬਰਬਾਦ ਨਹੀਂ ਕਰਨਾ ਚਾਹੀਦਾ। ਉਹ ਆਪਣੇ ਘਰ ਵਾਪਸ ਚਲਾ ਗਿਆ ਤੇ ਆਪਣੇ ਟੀਚਿਆਂ ਲਈ ਸਖਤ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ ਤੇ ਰੁਕਣਾ ਬਿਲਕੁਲ ਬੰਦ ਕਰ ਦਿੱਤਾ ਤੇ ਵਧੇਰੇ ਲਾਭਕਾਰੀ ਤੇ ਸਫਲ ਵੀ ਹੋ ਗਿਆ। ਉਹ ਆਪਣੇ ਦੋਸਤਾਂ ਤੇ ਪਰਿਵਾਰ ਦੁਆਰਾ ਵਧੇਰੇ ਖੁਸ਼ ਤੇ ਸਤਿਕਾਰਯੋਗ ਵੀ ਬਣ ਗਿਆ। ਸੰਗਤ ਜੀ, ਜੇ ਅਸੀਂ ਆਪਣੀ ਜ਼ਿੰਦਗੀ ਵਿੱਚ ਦੇਖੀਏ ਤਾਂ ਪਤਾ ਲੱਗੇਗਾ ਕਿ ਸਮਾਂ ਸੋਨੇ ਵਰਗਾ ਹੈ। ਇਹ ਸਾਡੇ ਕੋਲ ਸਭ ਤੋਂ ਕੀਮਤੀ ਚੀਜ਼ ਹੈ। ਸਾਡੇ ਕੋਲ ਸਾਡੀ ਜ਼ਿੰਦਗੀ ਵਿੱਚ ਸਿਰਫ ਸਮਾਂ ਸੀਮਤ ਹੈ ਤੇ ਸਾਨੂੰ ਇਸ ਨੂੰ ਸਮਝਦਾਰੀ ਤੇ ਲਾਭਕਾਰੀ ਢੰਗ ਨਾਲ ਵਰਤਣਾ ਚਾਹੀਦਾ ਹੈ। ਸਾਨੂੰ ਉਹਨਾਂ ਚੀਜ਼ਾਂ ਤੇ ਆਪਣਾ ਸਮਾਂ ਬਰਬਾਦ ਨਹੀਂ ਕਰਨਾ ਚਾਹੀਦਾ ਜੋ ਕਿ ਮਾਇਨੇ ਨਹੀਂ ਰੱਖਦੀਆਂ, ਸਗੋਂ ਉਹਨਾਂ ਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ ਜੋ ਸਾਡੇ ਲਈ ਮਾਇਨੇ ਰੱਖਦੀਆਂ ਨੇ। ਸਾਨੂੰ ਆਪਣੇ ਕੰਮਾਂ ਵਿੱਚ ਦੇਰੀ ਨਹੀਂ ਕਰਨੀ ਚਾਹੀਦੀ, ਸਗੋਂ ਉਹਨਾਂ ਨੂੰ ਸਮੇਂ ਸਿਰ ਤੇ ਗੁਣਵੱਤਾ ਨਾਲ ਕਰਨਾ ਚਾਹੀਦਾ ਹੈ। ਇੱਕ ਮਸ਼ਹੂਰ ਕਹਾਵਤ ਹੈ, ਜੇਕਰ ਤੁਸੀਂ ਆਪਣੇ ਸਮੇਂ ਦੀ ਕਦਰ ਕਰੋਗੇ ਤਾਂ ਸਮਾਂ ਤੁਹਾਡੀ ਕਦਰ ਕਰੇਗਾ, ਪਰ ਜੇਕਰ ਤੁਸੀਂ ਆਪਣਾ ਸਮਾਂ ਬਰਬਾਦ ਕਰਦੇ ਹੋ ਤਾਂ ਸਮਾਂ ਤੁਹਾਡੀ ਸਾਰੀ ਜ਼ਿੰਦਗੀ ਬਰਬਾਦ ਕਰ ਦੇਵੇਗਾ। ਅਸੀਂ ਆਪਣੇ ਸਮੇਂ ਨੂੰ ਸਮਝਦਾਰੀ ਨਾਲ ਵਰਤ ਕੇ ਜ਼ਿੰਦਗੀ ਵਿੱਚ ਕੁਝ ਵੀ ਪ੍ਰਾਪਤ ਕਰ ਸਕਦੇ ਹਾਂ, ਪਰ ਜੇ ਅਸੀਂ ਆਪਣਾ ਸਮਾਂ ਬਰਬਾਦ ਕਰਦੇ ਹਾਂ ਤਾਂ ਅਸੀਂ ਆਪਣੇ ਮੌਕੇ ਗਵਾ ਬੈਠਾਂਗੇ ਤੇ ਬਾਅਦ ਵਿੱਚ ਪਛਤਾਉਣ ਤੋਂ ਇਲਾਵਾ ਸਾਡੇ ਕੋਲ ਕੁਝ ਵੀ ਨਹੀਂ ਹੋਵੇਗਾ। ਇੱਕ ਮਿੰਟ ਦੀ ਕੀਮਤ ਉਸ ਯਾਤਰੀ ਤੋਂ ਜਾਣੋ ਜੋ ਆਪਣੀ ਰੇਲ ਇੱਕ ਮਿੰਟ ਤੋਂ ਖੁੰਝ ਗਿਆ, ਤੇ ਇੱਕ ਸਾਲ ਦੀ ਕੀਮਤ ਉਸ ਵਿਦਿਆਰਥੀ ਤੋਂ ਜਾਣੋ ਜੋ ਆਪਣੇ ਸਾਲਾਨਾ ਇਮਤਿਹਾਨ ਵਿੱਚ ਫੇਲ ਹੋ ਗਿਆ। ਜੋ ਆਪਣੇ ਸਮੇਂ ਦੀ ਕਦਰ ਕਰਦੇ ਨੇ ਉਹ ਆਪਣੀ ਜ਼ਿੰਦਗੀ ਵਿੱਚ ਕੁਝ ਵੀ ਕਰ ਸਕਦੇ ਨੇ, ਪਰ ਜਿਹੜੇ ਆਪਣੇ ਸਮੇਂ ਦੀ ਕਦਰ ਨਹੀਂ ਕਰਦੇ ਉਹ ਆਪਣੀ ਜ਼ਿੰਦਗੀ ਵਿੱਚ ਅਸਫਲ ਹੋ ਜਾਂਦੇ ਨੇ। ਜੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਕੁਝ ਕਰਨਾ ਚਾਹੁੰਦੇ ਹੋ ਤਾਂ ਕਦੇ ਵੀ ਆਲਸੀ ਨਾ ਬਣੋ ਤੇ ਆਪਣੇ ਕੰਮ ਵਿੱਚ ਦੇਰੀ ਨਾ ਕਰੋ, ਨਹੀਂ ਤਾਂ ਇੱਕ ਦਿਨ ਤੁਸੀਂ ਵੀ ਉਸ ਆਲਸੀ ਆਦਮੀ ਵਾਂਗੂ ਪਛਤਾਓਗੇ ਜੋ ਸੂਰਜ ਡੁੱਬਣ ਤੋਂ ਪਹਿਲਾਂ ਮਹਿਲ ਨਹੀਂ ਪਹੁੰਚ ਸਕਿਆ। ਇਸ ਲਈ ਆਪਣੇ ਸਮੇਂ ਦੀ ਹਮੇਸ਼ਾ ਸਮਝਦਾਰੀ ਨਾਲ ਵਰਤੋਂ ਕਰੋ। ਆਪਣੇ ਪਰਿਵਾਰ ਤੇ ਦੋਸਤਾਂ ਨਾਲ ਛੋਟੇ ਪਲਾਂ ਦਾ ਆਨੰਦ ਲਓ। ਅਜਿਹਾ ਕਰਨ ਨਾਲ ਤੁਸੀਂ ਨਾ ਸਿਰਫ ਆਪਣੇ ਟੀਚਿਆਂ ਤੇ ਸੁਪਨਿਆਂ ਨੂੰ ਪ੍ਰਾਪਤ ਕਰੋਗੇ, ਸਗੋਂ ਇੱਕ ਸੰਪੂਰਨ ਤੇ ਸੰਤੁਸ਼ਟੀ ਭਰਿਆ ਜੀਵਨ ਵੀ ਬਤੀਤ ਕਰੋਗੇ। ਸੋ ਸੰਗਤ ਜੀ, ਮੈਂ ਇਸੇ ਤਰ੍ਹਾਂ ਦੀ ਗਿਆਨ ਵਾਲੀ ਵੀਡੀਓ ਲੈ ਕੇ ਆਉਂਦਾ ਰਹਾਂਗਾ। ਜੁੜੇ ਰਹੋ ruhani gyan ਚੈਨਲ ਦੇ ਨਾਲ। ਜਲਦੀ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।